ਆਰਮੀ ਦਾ ਮੁੰਡਾ ਉਹਨੇ ਆਉਣਾ।
ਐਮਸੀ ਸਾਹਿਬ ਆ ਗਏ, ਆਓ ਸਰਪੰਚ ਸਾਹਿਬ, ਆਓ ਆਓ। ਇਹ ਤੁਹਾਡੀ ਸਭ ਦੀ ਮਿਹਨਤ ਹੈ ਜੀ, ਬਹੁਤ ਲੜਾਈ ਕਰੀ ਇਸ ਵਾਰ।
ਸਰਪੰਚ ਸਾਹਿਬ, ਥੋੜਾ ਜਿਹਾ ਪਿੱਛੇ ਹੋ ਜਿਓ, ਮੰਤਰੀ ਸਾਹਿਬ।
ਤੁਹਾਡਾ ਇੱਕ ਪਾਈਪ ਰਹਿ ਗਿਆ ਬਸ, ਉੱਧਰਲਾ ਪੈਣਾ ਨਿਕਾਸੀ, ਫਿਰ ਪਿੰਡ ਦਾ ਕੰਮ ਓਕੇ ਹੈ।
ਸਰ ਦੇਖਿਓ ਜੀ, ਓਕੇ ਸਰ। ਖੋਲ ਦਿਓ ਥੋੜਾ ਜਿਹਾ, ਖੋਲ ਦਿਓ ਆਪਣਾ ਅ, ਸਰ ਪਿੱਛੇ ਆ ਜਾਓ ਥੋੜਾ ਜਿਹਾ, ਫੋਟੋ ਸਹੀ ਆ ਜੂਗੀ ਸਾਰੀ ਜੀ, ਫੋਟੋ ਸਹੀ ਆ ਜੂਗੀ ਜੀ ਸਾਰੀ ਜੀ। ਖੋਲ ਦਿਓ, ਫੋਟੋ ਸਟਿਲ ਹੋ ਗਈ।
ਸਤਿਕਾਰਯੋਗ ਛੇਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਪਿੰਡ ਭਗਵਾਲਾ ਸ਼੍ਰੀ Kiratpur sahib ਦੀ ਪਾਵਨ ਪਵਿੱਤਰ ਧਰਤੀ ਤੇ ਮਿਡਲ ਤੇ ਪ੍ਰਾਇਮਰੀ ਸਕੂਲ ਦੇ ਅੱਜ ਜਿੱਥੇ ਬਾਉਂਡਰੀ ਵਾਲ ਜੋ ਬਹੁਤ ਲੰਬੇ ਸਮੇਂ ਤੋਂ ਮੰਗ ਸੀ, ਉਹਦਾ ਕੰਮ ਮੁਕੰਮਲ ਹੋ ਕੇ ਅੱਜ ਉਸਦੇ ਉਦਘਾਟਨ ਸਮਾਰੋਹ ਹੈ। ਇੱਥੇ ਪਹੁੰਚੇ ਸਾਰੇ ਪਿੰਡ ਦੇ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਬੱਚੇ ਬਹੁਤ ਵੱਡੀ ਤਾਦਾਦ 'ਚ ਪਹੁੰਚੇ। ਨੌਜਵਾਨ ਵੀਰ ਸਾਡੇ ਆਸ-ਪਾਸ ਦੇ ਪਿੰਡਾਂ ਦੇ ਪਹੁੰਚੇ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ, ਇਸ ਸਕੂਲ ਦਾ ਸਮੁੱਚਾ ਸਟਾਫ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਮਾਣ ਬਖਸ਼ਿਆ, ਐਮਐਲਏ ਬਣਾਇਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਮੰਤਰੀ ਬਣਿਆ। ਤੁਹਾਡੇ ਪਿੰਡ ਦੀਆਂ ਪ੍ਰਮੁੱਖ ਮੰਗਾਂ ਸੀ, ਜਿਹਦੇ ਵਿੱਚੋਂ ਇੱਕ ਇਹ ਸੀ ਕਿ ਪਿੰਡ ਦੇ ਸਕੂਲ ਦੀ ਚਾਰ ਦੀਵਾਰੀ ਤੇ ਤੁਹਾਨੂੰ ਪਤਾ ਹੈ ਇੱਕ ਲੰਬਾ ਡਿਸਪਿਊਟ ਖਤਮ ਕਰਕੇ ਅੱਜ ਪਿੰਡ ਦਾ ਸਕੂਲ ਡੇ- ਡੇਢਾ ਤੋਂ ਦੁੱਗਣਾ ਹੋ ਗਿਆ। ਸਕੂਲ ਦੀ ਸੁੰਦਰ ਚਾਰ ਦੀਵਾਰੀ ਹੈ ਪ੍ਰਾਇਮਰੀ ਸਕੂਲ ਦੀ, ਮਿਡਲ ਸਕੂਲ ਦੀ, ਜੋ ਅੱਜ ਆਪਾਂ ਲੋਕ ਅਰਪਣ ਕੀਤੀ ਹੈ। ਨਾਲ ਹੀ ਪਿੰਡ ਦੇ ਜਿਹੜੀ ਇੱਕ ਇਤਿਹਾਸਿਕ ਮੰਗ ਸੀ ਪੀਣ ਵਾਲੇ ਪਾਣੀ ਦੀ, ਬਹੁਤ ਵੱਡੀ ਸਮੱਸਿਆ, ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹ ਪੀਣ ਵਾਲੇ ਪਾਣੀ ਦਾ ਪਾਈਪ ਹੈ ਜਿਹੜੇ ਜ਼ੋਰਾਂ ਸ਼ੋਰਾਂ ਨਾਲ ਦਿਨ ਰਾਤ ਕੰਮ ਚੱਲਿਆ ਹੋਇਆ। ਇਹ ਤੁਹਾਡੇ ਨਾਲ ਵਾਅਦਾ ਸੀ ਤੁਹਾਡੇ ਪੁੱਤ ਦਾ ਕਿ ਇਹ ਪਾਣੀ ਦੀ ਸਮੱਸਿਆ ਜਿਹੜੀ ਆ ਹੱਲ ਕਰਾਂਗੇ। ਲਗਭਗ ਚਾਰ ਕਰੋੜ ਰੁਪਏ ਦਾ ਕੰਮ ਹੈ ਜੀ ਇਹ। ਤੇ ਤਰਾਸਦੀ ਹੈ, ਪਿੱਛੇ ਜੇ ਪਾਣੀਆਂ ਦਾ ਮੋਰਚਾ ਲੱਗਿਆ, ਤੁਸੀਂ ਸਾਰੇ ਲੋਹੰਡ ਖੱਡ ਤੇ ਆਪ ਸਭ ਨੇ ਡਿਊਟੀ ਦਿੱਤੀ ਤੇ ਪਹਿਲੀ ਵਾਰੀ ਦੁਨੀਆ ਨਾਲ ਮਿਸਾਲ ਦੇਖੀ ਹੋਊਗੀ ਕਿ ਪਿੰਡ ਨਹਿਰ ਤੋਂ ਪੰਜਾਹ ਮੀਟਰ ਵੀ ਦੂਰ ਨਹੀਂ ਹੈ ਤੇ ਪਿੰਡ ਦੇ ਵਿੱਚ ਪੀਣ ਨੂੰ ਪਾਣੀ ਨਹੀਂ। ਇਹ ਕਿੱਦਾਂ ਦੀ ਕੀ ਕਵਾਂਗੇ, ਇੰਨੀ ਨਲਾਇਕ ਸਿਆਸਤਦਾਨ ਪਿਛਲੇ ਬੇਹਾਲ ਸੀ। ਤੇ ਪਿੰਡ ਦੇ ਵਿੱਚ ਦੋ ਬਰਸਾਤਾਂ ਪੈਣ, ਸਾਰਾ ਪਿੰਡ ਨੀਵਾਂ ਹੈ, ਸਾਰੇ ਪਿੰਡ 'ਚ ਪਾਣੀ ਖੜ ਜਾਂਦਾ। ਹੁਣ ਸਿਰਫ ਇੱਕ ਕੰਮ ਰਹਿ ਗਿਆ, ਜਿਹੜਾ ਪਾਈਪਲਾਈਨ ਪਾ ਕੇ ਆਪਾਂ ਖੱਡ ਦੇ ਵਿੱਚ ਪਾਣੀ ਪਾ ਦੇਣਾ, ਉਹਦੇ ਨਾਲ ਪਿੰਡ ਦੀ ਨਿਕਾਸੀ ਦਾ ਕੰਮ ਵੀ ਹੋ ਜਾਊਗਾ। ਫਿਰ ਤੁਹਾਡੇ ਜਿਹੜੇ ਮੇਨ ਮਸਲੇ ਉਹ ਪਿੰਡ ਦੇ ਹੱਲ ਹੋ ਗਏ।
ਹੁਣੀ ਕਿਉਂਕਿ ਆਪਾਂ ਜਦੋਂ ਇੱਕ ਮਸਲਾ ਹੱਲ ਹੋ ਜਾਂਦਾ, ਫਿਰ ਆਪਾਂ ਅਗਲੇ ਤੇ, ਹਜੇ ਪਾਈਪਲਾਈਨ ਪੈ ਰਹੀ ਹੈ, ਨਾਲ ਹੀ ਕਹਿਣ ਲੱਗੇ ਜੀ ਸੜਕ ਬਣਾ ਦਿਓ, ਹਜੇ ਪੈ ਤਾਂ ਲੈਣ ਦਿਓ। ਜਿੱਦਾਂ ਹੀ ਪਾਈਪਲਾਈਨ ਮੁਕੰਮਲ ਹੋ ਜਾਊਗੀ, ਸੜਕ ਵੀ ਬਣਾਵਾਂਗੇ, ਪਿੰਡ ਐਨ ਸਾਫ਼ ਸੁਥਰਾ ਹੋਊਗਾ ਜੀ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ, ਸਵੇਰੇ ਸਵੇਰੇ ਤੁਸੀਂ ਇੰਨੀ ਗਰਮੀ 'ਚ ਇੱਥੇ ਆਪਣੇ ਕੰਮਕਾਰ ਛੱਡ ਕੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਨਾਲ ਹੀ ਇੱਕ ਹੋਰ, ਜਿੱਥੇ ਸਕੂਲਾਂ ਦਾ ਹੋਰ ਸੁਧਾਰ, ਭਗਵਾਲੇ ਦੀ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦੀ ਨਵੀਂ ਇਮਾਰਤ ਵੀ ਬਣਾ ਰਹੇ ਆ। ਮੇਰੀ ਤੁਹਾਨੂੰ ਬੇਨਤੀ ਹੈ ਕਿ ਹੁਣ ਇਹ ਸਰਕਾਰੀ ਸਕੂਲ ਬਦਲ ਰਹੇ ਨੇ। ਹੁਣ ਪਹਿਲਾਂ ਵਾਲੇ ਸਰਕਾਰੀ ਸਕੂਲ ਨਹੀਂ ਰਹੇ, ਸਕੂਲਾਂ ਦੀ ਛਵੀ ਬਦਲ ਰਹੀ ਹੈ, ਸਕੂਲਾਂ ਦਾ ਇਨਫਰਾਸਟ੍ਰਕਚਰ ਬਦਲ ਰਿਹਾ। ਸਕੂਲ ਆਫ ਐਮੀਨੈਂਸ Kiratpur sahib, ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਕੂਲ ਤਿਆਰ ਹੋ ਰਿਹਾ ਜੀ, ਬਾਰਾਂ ਕਰੋੜ ਰੁਪਏ ਦੀ ਲਾਗਤ ਨਾਲ। ਦਿਨ ਰਾਤ ਉੱਥੇ ਕੰਮ ਚੱਲਿਆ ਹੋਇਆ। ਜਦੋਂ ਤਿਆਰ ਹੋ ਗਿਆ, ਤੁਹਾਡੀ ਆਪਣੇ ਆਪ ਰੂਹ ਕਹੂਗੀ, ਤੁਸੀਂ ਕਹੋਗੇ Kiratpur sahib ਦੇ ਨਾਲ ਵਾਅਦਾ ਸੀ ਹਸਪਤਾਲ ਦਾ, ਤੁਸੀਂ ਜਾ ਕੇ ਚੈੱਕ ਕਰ ਲਓ, ਉਹੀ ਖੰਡਰ ਹਸਪਤਾਲ ਅੱਜ ਨੱਬੇ ਪਰਸੈਂਟ ਕੰਮ ਮੁਕੰਮਲ ਹੋ ਚੁੱਕਿਆ, ਉਹ ਹਸਪਤਾਲ ਤੁਹਾਡਾ ਬਣਾ ਦਿੱਤਾ। ਇਸ ਤੋਂ ਇਲਾਵਾ Kiratpur sahib ਦਾ ਅੱਜ ਤੱਕ ਇੱਥੇ ਕਦੀ ਸੀਵਰੇਜ ਟ੍ਰੀਟਮੈਂਟ ਪਲਾਂਟ ਨਹੀਂ ਸੀ। ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਕੰਮ ਵੀ ਨੱਬੇ ਪਰਸੈਂਟ ਮੁਕੰਮਲ ਹੋ ਗਿਆ, ਉਹ ਵੀ ਬਣ ਕੇ ਤਿਆਰ ਹੈ। ਇਕੱਲੇ Kiratpur sahib ਦੀ ਗੱਲ ਕਰੀਏ, ਸ਼ਾਨਦਾਰ ਸਕੂਲ, ਗਰਾਊਂਡ ਬਣ ਰਿਹਾ, ਹਸਪਤਾਲ, ਸੀਵਰੇਜ ਟ੍ਰੀਟਮੈਂਟ ਪਲਾਂਟ, ਪੀਣ ਵਾਲਾ ਪਾਣੀ, ਇਹ ਕੰਮ ਹੈ ਜੀ ਤਿੰਨ ਸਾਲ ਦੇ ਵਿੱਚ। ਤੇ ਹੁਣ ਸਾਡਾ ਕਿ ਇਸ ਤੋਂ ਇਲਾਵਾ Kiratpur sahib ਦੀ ਸੁੰਦਰੀਕਰਨ ਕੀਤਾ, ਸਵਾਗਤੀ ਗੇਟ ਤੇ ਰਬਾਬ, ਤੇ ਹੁਣ ਉੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾ ਰਹੇ ਹਾਂ ਤਿੰਨ ਕਰੋੜ ਰੁਪਏ ਦਾ, ਤਾਂ ਕਿ ਹੋਰ ਸੁੰਦਰ ਕਰੀਏ ਆਪਣੇ ਐਂਟਰੀ ਪੁਆਇੰਟ ਨੂੰ, ਹੋਰ ਪਤਾ ਲੱਗੇ ਉੱਥੇ ਜਿਹੜਾ ਸਾਡਾ ਇਸ ਤੋਂ ਇਲਾਵਾ ਐਂਟਰੀ ਪੁਆਇੰਟ ਕਰ ਰਿਹਾ। ਹੋਰ ਵੀ ਸਾਨੂੰ ਚਾਅ ਹੈ ਕਿ ਆਪਣੇ Kiratpur sahib ਦੇ ਕੰਮ ਕਰੀਏ। ਮੰਡੀ ਸ਼ਿਫਟ ਕਰਾ ਰਹੇ ਹਾਂ Kiratpur sahib ਦੀ, ਲਗਭਗ ਇੱਕ ਕਰੋੜ ਦੀ ਲਾਗਤ ਦੇ ਨਾਲ Kiratpur sahib ਦੀ ਮੰਡੀ ਸ਼ਿਫਟ ਹੋ ਰਹੀ ਹੈ। Kiratpur sahib ਦੀ ਦਾਣਾ ਮੰਡੀ ਦੇ ਲਈ ਸਾਢੇ ਤਿੰਨ ਕਰੋੜ ਦਾ ਕੰਮ, ਥੱਲੇ ਚਾਰ ਦੀਵਾਰੀ, ਗੇਟ, ਸ਼ੈੱਡ, ਤਾਂ ਕਿ ਐਨ ਸ਼ਾਨਦਾਰ ਉੱਥੇ ਜਿਹੜੀ ਸਾਡੀ ਉਹ ਹੋ ਜਾਵੇ। ਜੇ ਕੰਮ ਕਰਨ ਦਾ ਚਾਅ ਹੋਵੇ, ਤੁਹਾਨੂੰ ਇਕੱਲੇ Kiratpur sahib ਦੇ ਵਿੱਚ ਕੰਮ ਹੋਣਾ। ਹੋਰ ਜਿਹੜੇ ਛੋਟੇ ਮੋਟੇ ਨਿੱਜੀ ਕੰਮ ਆ, ਉਹ ਤਾਂ ਚਲੋ ਕਰਦੇ ਰਹਿੰਦੇ ਆਪਾਂ, ਪਰ ਇਹ ਵੱਡੇ ਕੰਮ ਜੋ ਇਨਫਰਾਸਟ੍ਰਕਚਰ ਦੇ ਲਈ ਬਹੁਤ ਜ਼ਰੂਰੀ ਸੀ। ਚਾਰ ਮਾਰਗੀ ਸੜਕ ਸਾਡੀ ਬਹੁਤ ਜ਼ਿਆਦਾ ਵੱਡੀ ਜਿਹੜੀ ਜ਼ਰੂਰਤ ਸੀ। ਐਦਾਂ ਹੀ ਜਿੱਥੇ ਇਹ ਕਰ ਰਹੇ ਹਾਂ, ਉੱਥੇ ਅੱਜ ਤੁਹਾਡੇ ਕੋਲ ਇੱਕ ਹੋਰ ਜ਼ਰੂਰੀ ਬੇਨਤੀ ਲੈ ਕੇ ਆਏ। ਉਹ ਬੇਨਤੀ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜਾ ਇੱਕ ਐਲਾਨ ਕੀਤਾ ਹੋਇਆ, ਸੱਜਾ ਹੱਥ ਅੱਗੇ ਕਰਕੇ, ਅਸੀਂ ਪਿੰਡ ਭਗਵਾਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੇਨਤੀ ਹੈ ਕਿ ਸਾਰੇ ਤਾੜੀਆਂ ਮਾਰ ਕੇ ਮੰਤਰੀ ਸਾਹਿਬ ਦਾ ਸਵਾਗਤ ਕਰਨ। ਇਸ ਦੇ ਨਾਲ ਹੀ ਸਿੱਖਿਆ
ਭਗਵਾਲਾ ਸਕੂਲਾਂ ਦੇ ਵਿੱਚ ਜਿਹੜਾ ਉਦਘਾਟਨ ਕੀਤੇ ਜਾ ਰਹੇ ਆ। ਜੀ, ਅੱਜ ਭਗਵਾਲਾ ਸਕੂਲ ਦੇ ਵਿੱਚ ਹੋਏ ਵੱਖ-ਵੱਖ ਕੰਮਾਂ ਦਾ, ਜਿਹਦੇ ਵਿੱਚੋਂ ਮੁੱਖ ਕੰਮ ਜਿਹੜਾ ਹੈ ਪ੍ਰਾਇਮਰੀ ਸਕੂਲ ਦੀ ਬਾਉਂਡਰੀ ਵਾਲ ਦਾ ਸੀ, ਅ, ਜਿਹਦਾ ਲੈਂਡ ਡਿਸਪਿਊਟ ਵੀ ਸੀ ਲੰਬੀ ਜੱਦੋਜਹਿਦ ਤੋਂ ਬਾਅਦ ਉਹ ਮੁਕੰਮਲ ਕੀਤਾ ਤੇ ਨਾਲ ਹੀ ਮਿਡਲ ਸਕੂਲ 'ਚ ਹੋਏ ਕੰਮਾਂ ਦਾ ਉਦਘਾਟਨ ਕੀਤਾ। ਨਾਲ ਹੀ ਪਿੰਡ ਭਗਵਾਲੇ ਦੀ ਜਿਹੜੀ ਬਹੁਤ ਅ, ਦਸ਼ਕਾਂ ਤੋਂ ਜਿਹੜੀ ਲੰਬੀ ਅ, ਸਮੱਸਿਆ ਸੀ, ਮੰਗ ਸੀ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਦਾ ਕੰਮ, ਉਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਤੇ ਉਸ ਤੋਂ ਬਾਅਦ ਪਿੰਡ ਦੀ ਇੱਕ ਨਿਕਾਸੀ ਦਾ ਪਾਈਪ ਪੈਣਾ, ਉਹ ਵੀ ਜਿਹੜਾ ਮੁਕੰਮਲ ਕਰਾ ਕੇ ਦੇਵਾਂਗੇ।